ਹੈਲੋ ਜੀ, ਸਵਾਗਤ ਹੈ ਜੀ ਤੁਹਾਡਾ ਸਾਡੇ M D eating cooking blog ਦੇ ਵਿੱਚ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਦੇ ਵਿੱਚ। ਗਾਇਸ, ਅੱਜ ਆਪਾਂ ਗਏ ਬਾਹਰ ਖਾਣ ਵਾਸਤੇ ਤੇ ਬਾਹਰ ਆਪਾਂ ਖਾਧਾ। ਪਹਿਲੇ ਖਾਧਾ ਸਟਾਰਟਰ ਦੇ ਵਿੱਚ ਹਮ ਅਸੀਂ ਨੇ ਖਾਧੇ ਜੀ ਪਨੀਰ ਚਾਪ, ਕਿਆ ਕਹਿੰਦੇ ਇਹਨੂੰ, ਪਨੀਰ ਦੇ ਬਣੇ ਹੋਏ ਚਾਪ ਹੀ ਹੁੰਦੇ ਆ, ਪਨੀਰ ਚਾਪ। ਪਹਿਲਾਂ ਆਪਾਂ ਨੇ ਖਾਧੇ ਜੀ ਸ਼ੁਰੂ ਦੇ ਵਿੱਚ ਪਨੀਰ ਚਾਪ। ਫਿਰ ਆ ਗਿਆ ਜੀ ਸਾਡਾ ਖਾਣਾ। ਖਾਣੇ ਦੇ ਵਿੱਚ ਹੈਗੀ ਹੈ ਨਾਨ, ਦਾਲ ਮੱਖਣੀ, ਸ਼ਾਹੀ ਪਨੀਰ, ਰਾਇਤਾ, ਸਲਾਦ, ਅਚਾਰ, ਚਟਨੀ, ਸਾਰਾ ਕੁਛ। ਅਤੇ ਖਾਣਾ ਇਹ ਬਹੁਤ ਹੀ ਟੇਸਟੀ ਹੈ, ਬਹੁਤ ਹੀ ਜ਼ਿਆਦਾ ਲਾਜਵਾਬ। ਅਤੇ ਤੁਸੀਂ ਖਾਣਾ ਦੇਖਦੇ ਦੇਖਦੇ ਸਾਡੇ ਚੈਨਲ ਨੂੰ ਕਰੋ ਸਬਸਕ੍ਰਾਈਬ, ਸਪੋਰਟ ਕਰੋ ਜੀ। Thank you guys. ਅਤੇ ਫਿਰ ਆਪਾਂ ਖਾਧੇ ਸ਼ਾਮ ਨੂੰ ਚਾਹ ਦੇ ਨਾਲ ਪਕੌੜੇ। ਪਕੌੜੇ ਆਪਾਂ ਘਰੇ ਬਣਾਏ ਸੀ, ਪਨੀਰ ਦੇ ਪਕੌੜੇ ਅਤੇ ਨਾਲ ਪਾਲਕ ਅਤੇ ਪੁਦੀਨੇ ਦੇ ਧਨੀਏ ਦੇ ਪਕੌੜੇ ਬਹੁਤ ਹੀ ਲਾਜਵਾਬ ਬਣੇ। ਅਤੇ ਚਟਣੀ ਆਪਾਂ ਨੇ ਘਰ ਪਰੀ ਤਿਆਰ ਕੀਤੀ ਸੀਗੀ, ਚਟਣੀ ਔਰ ਚਾਹ। ਤੁਸੀਂ ਵੀ ਲਵੋ ਪਕੌੜਿਆਂ ਦਾ ਆਨੰਦ ਅਤੇ ਨਾਲ ਨਾਲ ਕਰੋ ਸਾਡੇ ਚੈਨਲ ਨੂੰ ਸਬਸਕ੍ਰਾਈਬ। Thank you guys.
ਫਿਰ ਆਪਾਂ ਨੇ ਬਣਾਏ ਜੀ ਆਲੂ ਦੇ ਚਿਪਸ ਤੇ ਨਾਲ ਬਣਾਇਆ ਇਹ ਪਤਾ ਨਹੀਂ, ਹਾਂ, ਇਹ ਨਾਲ ਚਟਣੀ ਹੈ ਜੀ ਘਰੇ ਤਿਆਰ ਕੀਤੀ ਹੋਈ ਤੇ ਆਲੂ ਦੇ ਚਿਪਸ ਨਾਲ ਬਣਾਈ ਆਪਣੇ ਗਰਮਾ ਗਰਮ ਚਾਹ। ਤੁਹਾਨੂੰ ਪਤਾ ਹੀ ਆ, ਪੰਜਾਬੀਆਂ ਦੀ ਸਵੇਰ, ਦੁਪਹਿਰ, ਸ਼ਾਮ ਤੇ ਰਾਤ ਚਾਹ ਦੇ ਨਾਲ ਹੀ ਹੁੰਦੀ ਹੈ। ਚਾਹ ਦਾ ਆਨੰਦ ਲੈਂਦੇ ਹੋਏ ਤੁਸੀਂ ਵੀ ਸਾਡੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ, ਸ਼ੇਅਰ, ਕਮੈਂਟ ਕਰੋ, ਫੋਲੋ ਜ਼ਰੂਰ ਕਰਿਓ। ਸਾਨੂੰ ਤੁਹਾਡੇ ਸਪੋਰਟ ਦੀ ਬਹੁਤ ਲੋੜ ਆ ਗਾਇਸ। ਜਿਹੜੇ ਜਿਹੜੇ ਚਾਹ ਦੇ ਸ਼ੌਕੀਨ ਹੈ, ਉਹ ਸਬਸਕ੍ਰਾਈਬ ਜ਼ਰੂਰ ਕਰਿਓ। ਜਿਹੜੇ ਜਿਹੜੇ ਚਾਹ ਪਕੌੜਿਆਂ ਦੇ ਸ਼ੌਕੀਨ ਆ, ਉਹ ਵੀ ਸਬਸਕ੍ਰਾਈਬ ਕਰਿਓ। ਜਿਹੜੇ ਜਿਹੜੇ ਚਾਹ ਦੇ ਬਹੁਤ ਜ਼ਿਆਦਾ ਸ਼ੌਕੀਨ ਹੈ ਜੀ, ਉਹ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। Love you guys, thank you so much, bye bye.